ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਚੁਬੱਚਾ ਸਾਹਿਬ ਦੇ ਪੁਰਾਣੇ ਦਰਬਾਰ ਹੇਠ ਖੁਦਾਈ ਦੌਰਾਨ ਇਤਿਹਾਸਕ ਸਰੋਵਰ ਮਿਲਿਆ। ਪੁਰਾਣੇ ਸਰੋਤਾਂ ਦੇ ਹਵਾਲੇ ਨਾਲ ਕਿਹਾ ਜਾਂਦਾ ਹੈ ਕਿ ਜਦੋਂ ਸੰਨ 1647 ਈਸਵੀ ਨੂੰ ਗੁਰੂ ਅਰਜਨ ਦੇਵ ਜੀ ਪਿੰਡ ਸਰਹਾਲੀ ਆਏ ਤਾਂ ਇਸ ਚੁਬੱਚੇ ਵਿੱਚ ਗੁਰੂ ਜੀ ਨੇ ਇਸ਼ਨਾਨ ਕੀਤਾ ਸੀ। ਇਸੇ ਕਾਰਨ ਹੀ ਗੁਰੂ ਜੀ ਦੀ ਯਾਦ ਵਿੱਚ ਬਣਾਏ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਚੁਬੱਚਾ ਸਾਹਿਬ ਰੱਖਿਆ ਗਿਆ। ਜਿਉਂ ਹੀ ਸੰਗਤਾਂ ਨੂੰ ਇਸ ਪੁਰਾਤਨ ਸਰੋਵਰ ਬਾਰੇ ਪਤਾ ਲੱਗਾ ਤਾਂ ਰੋਜ਼ਾਨਾ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਸਰੋਵਰ ਦੇ ਦਰਸ਼ਨ ਕਰਨ ਪਹੁੰਚ ਰਹੀਆਂ ਹਨ। ਮੌਜੂਦਾ ਸਮੇਂ ਗੁਰਦੁਆਰਾ ਸਾਹਿਬ ਵਿਖੇ ਪੁਰਾਣਾ ਸਰੋਵਰ ਦਰਬਾਰ ਬਿਰਧ ਹੋਣ ਕਾਰਨ ਲੋਕਲ ਪ੍ਰਬੰਧਕ ਕਮੇਟੀ ਅਤੇ ਇਲਾਕਾ ਨਿਵਾਸੀਆਂ ਵੱਲੋਂ ਨਵੇਂ ਦਰਬਾਰ ਦੀ ਸੇਵਾ ਕਰਵਾਈ ਜਾ ਰਹੀ ਹੈ। ਸਾਲ 2015 ਵਿੱਚ ਸ਼ੁਰੂ ਹੋਏ ਨਵੇਂ ਦਰਬਾਰ ਦੀ ਇਮਾਰਤ ਪੁਰਾਣੇ ਦਰਬਾਰ ਤੋਂ ਥੋੜ੍ਹਾ ਦੂਰ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਪੰਚਮ ਪਾਤਸ਼ਾਹ ਦੀ ਪਵਿੱਤਰ ਸ਼ਰਨ, ਮਤਲਬ ਪਵਿੱਤਰ ਸ਼ਰਨ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਬਾਬਾ ਜੀ ਦੇ ਨਾਂ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਇੱਕ ਸਰੋਵਰ ਬਣਾਇਆ ਸੀ। ਉਹ ਜਦੋਂ ਇੱਥੇ ਗੁਰਦੁਆਰਾ ਤਮੀਰ ਹੋਇਆ ਨਾ ਜੀ, ਉਦੋਂ ਸਮੇਂ ਦੇ ਹਾਲਾਤ ਦੇ ਨਾਲ ਉੱਪਰ ਚੁਬੱਚਾ ਜਿਹਾ ਬਣਾਤਾ, ਥੱਲੇ ਤਮੀਰ ਕਰਕੇ ਤੇ ਇੱਕ ਬਿਲਡਿੰਗ ਬਣਾ ਦਿੱਤੀ ਗਈ ਉੱਪਰ, ਜਿਹੜੀ ਬਿਲਡਿੰਗ ਬੜੇ ਲੰਮੇ ਸਮੇਂ ਤੋਂ ਥੋੜ੍ਹੀ ਜਿਹੀ ਜਰਜਰੀ ਵੀ ਸੀ। ਪਿੰਡ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਇਸ ਵੱਲ ਧਿਆਨ ਦਿੱਤਾ। ਧਿਆਨ ਦੇ ਕੇ ਤੇ ਨਵੀਂ ਬਿਲਡਿੰਗ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਤਮੀਰ ਕਰਾਈ। ਉਸ ਤੋਂ ਬਾਅਦ ਜਿਹੜੀ ਪੁਰਾਣੀ ਬਿਲਡਿੰਗ ਸੀ ਨਾ ਜੀ, ਜਦੋਂ ਇਹਨੂੰ ਸਮੇਟਿਆ, ਜਦੋਂ ਇਹਨੂੰ ਖੋਜਿਆ ਥੱਲਿਓਂ, ਤੇ ਪੁਰਾਣੇ ਬਜ਼ੁਰਗਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ, ਸਰ ਡਾਕਟਰ ਕੁਲਦੀਪ ਸਿੰਘ ਹੁਣੀਂ, ਪੁਰਾਣੇ ਬਜ਼ੁਰਗ ਜਿਹੜੇ ਸੀ, ਉਹਨਾਂ ਦੱਸਿਆ ਕਿ ਇੱਥੇ ਥੱਲੇ ਇੱਕ ਸਰੋਵਰ ਹੁੰਦਾ ਸੀ, ਜਿਨ੍ਹਾਂ ਦੀ ਉਮਰ ਘੱਟੋ ਘੱਟ 103-7 ਸਾਲ ਸੀਗੀ। ਉਹਨਾਂ ਨੇ ਉਦੋਂ ਇਹਨਾਂ ਨੂੰ ਇਹ ਸਮਝਾਇਆ ਕਿ ਇੱਥੇ ਇੱਕ ਥੱਲੇ ਸਰੋਵਰ ਹੁੰਦਾ ਸੀ। ਇਹਨਾਂ ਦੇ ਮਨ ਵਿੱਚ ਵੀ ਖਿਆਲ ਆਇਆ ਵੀ ਆਪਾਂ ਉਹ ਸਰੋਵਰ ਜਿਹੜਾ ਉਹਨੂੰ ਵੇਖਣ ਦਾ ਯਤਨ ਕਰੀਏ। ਪੁਰਾਣੀ ਸਾਡੀ ਜਿਹੜੀ ਸਲਤਨਤ ਹੈ, ਉਹ ਮਤਲਬ ਬਹੁਤ ਜ਼ਿਆਦਾ ਸਤਿਗੁਰਾਂ ਦੇ ਹੱਥਾਂ ਦਾ ਬਣਾਇਆ ਹੋਇਆ ਹੈ, ਉਹਨਾਂ ਦੇ ਵੇਲੇ ਤੋਂ ਬਣਿਆ ਹੋਇਆ ਸਰੋਵਰ ਜਿਹੜਾ ਉਹਨੂੰ ਖੋਜਣਾ ਚਾਹੀਦਾ ਹੈ। ਜਦੋਂ ਇਹ ਬਿਲਡਿੰਗ ਨੂੰ ਢਾਹ ਕੇ ਮੁੜ ਕੇ ਥੱਲੇ ਖੋਜ ਸ਼ੁਰੂ ਕੀਤੀ ਤੇ ਫਿਰ ਇਹ ਥੱਲੇ ਸਰੋਵਰ ਜਿਹੜਾ ਸੀ ਉਹਦੀਆਂ ਨਿਸ਼ਾਨੀਆਂ ਨਿਕਲ ਆਈਆਂ। ਉਸ ਤੋਂ ਬਾਅਦ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪਹੁੰਚ ਕੀਤੀ। ਉੱਥੋਂ ਜਿਹੜੇ ਸੀਗੇ ਉਹ ਇੰਜੀਨੀਅਰ ਆਏ, ਉਹਨਾਂ ਨੇ ਆਣ ਕੇ ਇਹਨਾਂ ਨੂੰ ਇਹ ਸਾਰੀਆਂ ਜਿਹੜਾ ਸੀ ਇਹਨੂੰ ਬੜੇ ਧਿਆਨ ਨਾਲ ਵਾਚ ਕੇ ਦੱਸਿਆ ਵੀ ਇਹਨੂੰ ਆਹ ਜਿਹੜੀਆਂ ਇੱਟਾਂ ਸੀ, ਆਹ ਚੂਨਾ ਲੱਗਾ ਸੀ, ਆਹ ਸਾਰਾ ਸੀਗਾ। ਉਹਨਾਂ ਨੇ ਇਹਨਾਂ ਨੂੰ ਸਮਝਾਇਆ ਵੀ ਉਸੇ ਤਰੀਕੇ ਦੇ ਨਾਲ ਜੇ ਤੁਸੀਂ ਬਣਾਉਣਾ ਇਹਨੂੰ ਨਵੇਂ ਸਿਰੇ ਤੋਂ, ਤੇ ਉਸੇ ਤਰੀਕੇ ਨਾਲ ਉਹੀ ਜਿਹੜਾ ਉਹ ਮਟੀਰੀਅਲ ਲੱਗਾ ਸੀ, ਉਹ ਬਣਾ ਕੇ ਉਹਨੂੰ ਦੁਬਾਰਾ ਤਮੀਰ ਕੀਤਾ ਜਾਏ।
ਜੋ ਗੁਰੂ ਡਾਕਟਰ ਕੁਲਦੀਪ ਸਿੰਘ।
ਡਾਕਟਰ ਸਾਹਿਬ, ਤੁਸੀਂ ਇਸ ਨਗਰ ਦੇ ਬਾਸ਼ਿੰਦੇ ਹੋ ਜੀ?
ਬਿਲਕੁਲ ਜੀ, ਬਿਲਕੁਲ।
ਕਿੰਨੀ ਉਮਰ ਹੋ ਗਈ ਸਰ?
ਮੇਰੀ ਉਮਰ 57 ਸਾਲ ਹੋ ਗਈ।
57 ਸਾਲ।
ਜੀ। ਇਹ ਜਦ ਵੀ ਅਸੀਂ ਨਵੀਂ ਬਿਲਡਿੰਗ ਦਾ ਮਤਲਬ ਨਿਰਮਾਣ ਕਰ ਰਹੇ ਸੀ, ਬਣਾ ਰਹੇ ਸੀ, ਉਸ ਦਰਮਿਆਨ ਹੀ ਸਾਨੂੰ ਇਹ ਪਤਾ ਲੱਗਾ ਪਤਾ ਲੱਗਣ ਤੋਂ ਬਾਅਦ ਬਜ਼ੁਰਗਾਂ ਨੇ ਸਾਨੂੰ, ਸਰਦਾਰ ਸਵਰਨ ਸਿੰਘ ਸੀ ਬਜ਼ੁਰਗ, ਸਰਦਾਰ ਧਰਮ ਸਿੰਘ ਸੀ, ਉਹਨਾਂ ਸਾਨੂੰ ਦੱਸਿਆ। ਅਸੀਂ ਉਸ ਤੋਂ ਬਾਅਦ ਧੰਨਾ ਸਿੰਘ ਪਟਿਆਲਵੀ ਦੀ ਕਿਤਾਬ ਤੋਂ ਨਾਲ ਮੈਚਿੰਗ ਕਰਕੇ ਉਹਨਾਂ ਦੀ ਗੱਲ ਦੇ ਨਾਲ, ਉਸ ਤੋਂ ਬਾਅਦ ਜਦੋਂ ਬਿਲਡਿੰਗ ਡਿਸਮੈਂਟਲ ਕੀਤੀ ਗਈ ਤੇ ਸ਼੍ਰੋਮਣੀ ਕਮੇਟੀ ਨੇ ਵੀ ਸਾਡਾ ਸਹਿਯੋਗ ਕੀਤਾ, ਸਾਡੇ ਨਾਲ ਲੋਕਲ ਕਮੇਟੀ ਨੇ ਵੀ ਸਹਿਯੋਗ ਕੀਤਾ, ਸੰਗਤਾਂ ਨੇ ਵੀ ਸਹਿਯੋਗ ਕੀਤਾ। ਅਸੀਂ ਜਦੋਂ ਬਿਲਡਿੰਗ ਵਧਾਈ ਉੱਪਰੋਂ, ਵਧਾਉਣ ਤੋਂ ਬਾਅਦ ਜਦੋਂ ਅਸੀਂ ਇਹਨੂੰ ਖੋਜਣਾ ਸ਼ੁਰੂ ਕੀਤਾ, ਸੰਗਤਾਂ ਨੇ ਬਹੁਤ ਸਹਿਯੋਗ ਕਰਨ ਤੋਂ ਬਾਅਦ ਅਸੀਂ ਖੋਜਦੇ ਖੋਜਦੇ ਬਿਲਕੁਲ ਨੀਚੇ ਥੱਲੇ ਫਰਸ਼ ਮਿਲ ਗਿਆ। ਸੋ ਉਹਦੇ ਥੱਲੇ ਫਰਸ਼ ਮਿਲ ਗਿਆ, ਤਿੰਨ ਦੀਵਾਰਾਂ ਮਿਲ ਗਈਆਂ, ਚੌਥੀ ਦੀਵਾਰ ਦੀ ਅਸੀਂ ਖੋਜ ਕਰ ਰਹੇ, ਕੱਢ ਰਹੇ ਹਾਂ। ਉਹ ਮਿਹਨਤ ਕਰਨ ਦੇ ਬਾਅਦ ਸਾਡੀ ਮਿਹਨਤ ਨੂੰ ਫਲ ਲੱਗਾ। ਗੁਰੂ ਸਾਹਿਬ ਦਾ ਆਸ਼ੀਰਵਾਦ, ਰਹਿਮਤ ਸਾਡੇ ਤੇ ਬਰਸੀ।